ਅੰਮ੍ਰਿਤਸਰ ਤੋਂ ਵਿਧਾਇਕ ਰਹੇ ਕੁੰਵਰ ਵਿਜੇ ਪ੍ਰਤਾਪ ਸਿੰਘ ਦੀ ਧਰਮ ਪਤਨੀ ਮਧੂਮਿਤਾ ਜੀ ਦਾ ਅੱਜ ਅੰਤਿਮ ਸੰਸਕਾਰ ਕਰ ਦਿੱਤਾ ਹੈ। ਪੂਰੇ ਰਸਮੋ ਰਿਵਾਜ ਦੇ ਨਾਲ ਇਹ ਅੰਤਿਮ ਸੰਸਕਾਰ ਕੀਤਾ ਗਿਆ ਹੈ। ਉਹਨਾਂ ਨੂੰ ਆਖਰੀ ਸਮੇਂ ਵਿਦਾਈ ਦੇਣ ਲਈ ਸ਼ਹਿਰ ਦੀਆਂ ਗਣਮਾਨਿਆ ਹਸਤੀਆਂ ਪਹੁੰਚੀਆਂ ਸਨ, ਪੂਰਵ ਵਿਧਾਇਕ ਪਹੁੰਚੇ ਸਨ, ਐਸੋਸੀਏਸ਼ਨਸ ਦੇ ਮੁਖੀ ਪਹੁੰਚੇ ਸਨ,
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਸੂਬੇ 'ਚੋਂ ਨਸ਼ੇ ਦੇ ਖਾਤਮੇ ਲਈ ਹਰ ਅਹਿਮ ਕਦਮ ਚੁੱਕ ਰਹੀ ਹੈ। ਇਸੇ ਤਹਿਤ ਐਂਟੀ ਨਾਰਕੋਟਿਕਸ ਟਾਸਕ ਫੋਰਸ ਦਾ ਨਵਾਂ ਦਫ਼ਤਰ ਲੋਕਾਂ ਨੂੰ ਸਮਰਪਿਤ ਕੀਤਾ ਗਿਆ। ਇੰਨਾ ਹੀ ਨਹੀਂ, ਨਸ਼ੇ ਦੀ ਰੋਕਥਾਮ ਲਈ WhatsApp number ਨੌਂ ਸੱਤ ਸੱਤ ਨੌਂ ਇੱਕ ਜ਼ੀਰੋ ਜ਼ੀਰੋ ਦੋ ਜ਼ੀਰੋ ਜ਼ੀਰੋ ਵੀ ਜਾਰੀ ਕੀਤਾ ਗਿਆ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਦੱਸਿਆ ਕਿ ਐਂਟੀ ਨਾਰਕੋਟਿਕਸ ਟਾਸਕ ਫੋਰਸ ਦੇਸ਼ ਦੀ ਪਹਿਲੀ ਅਜਿਹੀ ਫੋਰਸ ਹੈ ਜੋ ਕੇਵਲ ਨਸ਼ੇ ਦੀ ਰੋਕਥਾਮ ਲਈ ਕੰਮ ਕਰੇਗੀ। ਅਤੀ ਆਧੁਨਿਕ ਸਹੂਲਤਾਂ ਨਾਲ ਲੈਸ ਇਹ ਫੋਰਸ ਨਸ਼ਾ ਤਸਕਰਾਂ ਤੇ ਤਿੱਖੀ ਨਜ਼ਰ ਰੱਖੇਗੀ। ਨਸ਼ਾ ਵੇਚਣ ਵਾਲਿਆਂ ਨੂੰ ਕਿਸੇ ਵੀ ਕੀਮਤ ਤੇ ਬਖਸ਼ਿਆ ਨਹੀਂ ਜਾਵੇਗਾ।
ਇਹ ਪਹਿਲੀ ਵਾਰ ਹੋ ਰਿਹਾ ਹੈ ਕਿ ਅਸੀਂ ਇੱਕ ਰਾਜ ਸਰਕਾਰ ਵੱਲੋਂ ਪਹਿਲ ਕਰ ਰਹੇ ਹਾਂ ਕਿ ਐਂਟੀ ਡਰੱਗ ਹੈਲਪਲਾਈਨ ਜਿਹੜੀ WhatsApp chat chatbot ਜੋ ਉਹਦਾ ਉਦਘਾਟਨ ਕੀਤਾ ਗਿਆ, ਤੇ ਕੋਈ ਵੀ ਬੰਦਾ ਉਸ ਨੰਬਰ ਤੇ ਇਨਫੋਰਮੇਸ਼ਨ ਜਿਵੇਂ ਲਿਖਿਆ ਹੋਇਆ ਤੁਹਾਡੇ ਸਾਹਮਣੇ ਦੇ ਸਕਦਾ ਜਾਂ ਇਨਫੋਰਮੇਸ਼ਨ ਲੈ ਸਕਦਾ। ਉਹਦਾ ਨਾਮ ਗੁਪਤ ਰੱਖਿਆ ਜਾਊ। ਜੇ ਕਿਸੇ ਨੇ ਕੋਈ ਕੋਈ ਇਨਫੋਰਮੇਸ਼ਨ ਦੇਣੀ ਹੈ ਕਿ ਇੱਥੇ ਨਸ਼ਾ ਵਿਕ ਰਿਹਾ ਜਾਂ ਇੱਥੇ ਸਾਡੇ ਇਸ ਤਰ੍ਹਾਂ ਦੀਆਂ ਦਿੱਕਤਾਂ ਆ ਰਹੀਆਂ ਨੇ।
ਪਿੰਗਲਵਾੜਾ ਦੇ ਮੁਖੀ ਪਹੁੰਚੇ ਸਨ ਔਰ ਦੁੱਖ ਦੀ ਇਸ ਘੜੀ ਦੇ ਵਿੱਚ ਪ੍ਰਭੂ ਉਹਨਾਂ ਦਾ ਸਾਥ ਦੇ, ਸਭ ਲੋਕ ਦੁਆ ਕਰ ਰਹੇ ਨੇ।
ਬਹੁਤ ਮੰਦਭਾਗੀ ਘਟਨਾ ਹੋਈ ਹੈ, ਬੜਾ ਦੁੱਖ ਹੈ। ਬੜੇ ਸ਼ਰੀਫ ਪਰਿਵਾਰ ਸੀਗਾ, ਬੜੇ ਵਧੀਆ ਵਿਚਰਦੇ ਸੀਗੇ। ਪਰਮਾਤਮਾ ਦੇ ਅੱਗੇ ਜ਼ੋਰ ਨਹੀਂ ਕਿਸੇ ਦਾ।
ਬਹੁਤ ਹੀ ਦੁਖਦਾਈ ਘਟਨਾ ਹੈ ਜੀ, ਬੜਾ ਬੜਾ ਅਫਸੋਸ ਹੈ ਇਸ ਗੱਲ ਜੀ।
ਹਾਂਜੀ, ਦੁਖਦਾਈ, ਬਹੁਤ ਬਹੁਤ ਅਫਸੋਸ।
ਡਾਕਟਰ ਰਾਜਕੁਮਾਰ ਨੇ, ਪੂਰਵ ਵਿਧਾਇਕ ਨੇ। ਡਾਕਟਰ ਸਾਹਿਬ, ਬਹੁਤ ਅਫਸੋਸ ਵਾਲੀ ਗੱਲ ਹੈ ਕਿ ਅੱਜ ਕੁੰਵਰ ਵਿਜੇ ਪ੍ਰਤਾਪ ਸਿੰਘ ਦੇ ਧਰਮ ਪਤਨੀ ਜੀ ਅੱਜ ਉਹਨਾਂ ਦਾ ਦੇਹਾਂਤ ਹੋ ਗਿਆ।
ਮੈਂ ਸਮਝਦਾ ਬੜਾ ਅਚਨਚੇਤ ਤੇ ਦੁਖਾਂਤ ਹੈ ਔਰ ਨਾ ਸਹਿਣ ਵਾਲਾ ਇਹ ਸਦਮਾ ਹੈ। ਔਰ ਜਿੰਨੀ ਬਹਾਦਰੀ ਦੇ ਨਾਲ ਕੁੰਵਰ ਵਿਜੇ ਪ੍ਰਤਾਪ ਸਿੰਘ ਨੇ ਹਰ ਲੜਾਈ ਨੂੰ ਲੜਿਆ ਹੈ, ਅਸੀਂ ਮਹਿਸੂਸ ਕਰਦੇ ਹਾਂ ਕਿ ਅਜਿਹੇ ਬਹਾਦਰ ਇਨਸਾਨ ਦੇ ਵਾਸਤੇ ਅਸੀਂ ਦੁਆ ਕਰਦੇ ਹਾਂ, ਪਰਮਾਤਮਾ ਅੱਗੇ ਪ੍ਰਾਰਥਨਾ ਕਰਦੇ ਹਾਂ ਕਿ ਪਰਮਾਤਮਾ ਇਸ ਵਿਛੜੀ ਰੂਹ ਨੂੰ ਜਿਹੜਾ ਆਪਣੇ ਚਰਨਾਂ 'ਚ ਨਿਵਾਸ ਦੇ ਔਰ ਚੰਗੇ ਕੰਮ ਕਰਨ ਵਾਲੇ ਵਿਅਕਤੀਆਂ ਦੇ ਵਾਸਤੇ ਉਹ ਹਮੇਸ਼ਾ ਆਸ਼ੀਰਵਾਦ ਰੱਖਦਾ ਔਰ ਰੱਖਦਾ ਰਹੇ।
ਅੱਜ ਬਹੁਤ ਦੁਖਦ ਘਟਨਾ ਹੈ, ਕੁੰਵਰ ਵਿਜੇ ਪ੍ਰਤਾਪ ਸਿੰਘ ਜੀ ਦੇ ਧਰਮ ਪਤਨੀ ਦਾ ਦੇਹਾਂਤ ਹੋ ਗਿਆ।
ਅ, ਦੇਖੋ, ਇਹ ਜਿਹਾ ਭਾਣਾ ਤੇ ਰੱਬ ਕਿਤੇ ਵੀ ਨਾ ਵਰਾਵੇ, ਹੈ ਨਾ। ਬੱਚੇ ਛੋਟੇ ਨੇ, ਬੇਟੀਆਂ ਨੇ ਉਹਨਾਂ ਦੀਆਂ। ਔਰ ਜਦੋਂ ਸਾਨੂੰ ਵੀ ਪਤਾ ਲੱਗਾ ਸਵੇਰੇ ਤਾਂ ਇੱਕ ਵਾਰ ਤਾਂ ਇਦਾਂ ਲੱਗਾ ਕਿ ਸ਼ਾਇਦ ਕੋਈ ਫੇਕ ਨਿਊਜ਼ ਹੈਗੀ ਹੈ, ਪਰ ਬਹੁਤ ਬਹੁਤ ਜ਼ਿਆਦਾ ਦੁੱਖ ਹੋਇਆ। ਔਰ ਇਸ ਦੁੱਖ ਦੀ ਘੜੀ ਦੇ ਵਿੱਚ ਅਸੀਂ ਸਾਰੇ ਬਤੌਰ ਐਮ ਐਲ ਏਜ਼, ਬਤੌਰ ਪਰਿਵਾਰ ਕੁੰਵਰ ਸਾਹਿਬ ਦੇ ਨਾਲ ਡਟ ਕੇ ਖੜੇ ਹਾਂ। ਪਰਮਾਤਮਾ ਵਿਛੜੀ ਰੂਹ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ ਤੇ ਪਿੱਛੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਣ ਜੀ।
ਬੜਾ ਬਹੁਤ ਜੀ ਬਹੁਤ, ਮੈਨੂੰ ਵੀ ਇੱਕਦਮ ਨਿਊਜ਼ ਤੋਂ ਹੁਣੇ ਪਤਾ ਚੱਲਿਆ ਤੇ ਮੈਂ ਫਟਾਫਟ ਆਈ ਜੀ। ਬਹੁਤ ਜੀ, ਦੇਖੋ ਬੱਚੀਆਂ ਹਾਲੇ ਵਿਚਾਰੀਆਂ, ਬੱਚਿਆਂ ਦੇ ਸਿਰ ਤੋਂ ਮਾਂ ਦਾ ਸਾਇਆ ਉੱਠ ਗਿਆ। ਬਹੁਤ ਜ਼ਿਆਦਾ, ਇਸ ਤੋਂ ਵੱਧ ਕੀ ਦੁੱਖ ਦੀ ਗੱਲ ਹੈ ਜੀ, ਕਿਉਂਕਿ ਮਤਲਬ ਵਰਡ ਨਹੀਂ ਹੈਗੇ, ਇੰਨਾ ਦੁੱਖ ਹੈ। ਮਾਲਕ ਸ਼ਾਂਤੀ ਦੇਵੇ ਜੀ। ਕਹਿੰਦੇ।
ਬਹੁਤ ਅਫਸੋਸ ਵਾਲੀ ਗੱਲ ਹੈ, ਬਹੁਤ ਦੁਖਦਾਈ ਘਟਨਾ ਹੋਈ ਹੈ ਜਿਹੜਾ ਕਿ ਅੱਜ ਉਹਨਾਂ ਦੇ ਸੰਸਕਾਰ ਤੇ ਆਏ ਤੁਸੀਂ।
ਦੇਖੋ, ਸਾਰੇ ਪੰਜਾਬ ਨੂੰ ਅਫਸੋਸ ਹੈ ਇਸ ਤਰਾਸਦੀ ਤੇ।
ਹੂੰ
ਇੱਕਦਮ ਚਲੇ ਜਾਣਾ ਜੀਵਨ ਸਾਥੀ ਦਾ ਇਸ ਉਮਰ 'ਚ, ਦੋ ਛੋਟੇ ਬੱਚੇ ਨੇ, ਔਰ ਇਹ ਦੁੱਖ ਸ਼ਬਦਾਂ ਰਾਹੀਂ ਬਿਆਨ ਨਹੀਂ ਕੀਤੇ ਜਾ ਸਕਦੇ।
ਹੂੰ ਹੂੰ ਜੀ,
ਪਰਮਾਤਮਾ ਕੁੰਵਰ ਸਾਹਿਬ ਦੇ ਬੱਚਿਆਂ ਨੂੰ, ਉਹਨਾਂ ਦੇ ਪਰਿਵਾਰ ਨੂੰ ਔਰ ਖਾਸ ਕਰਕੇ ਉਹਨਾਂ ਨੂੰ ਹੌਸਲਾ ਦੇਵੇ ਔਰ ਇਹ ਭਾਣਾ ਮੰਨਣ ਦਾ ਪਰਮਾਤਮਾ ਬਲ ਬਖਸ਼ੇ ਜੀ।
ਬਹੁਤ ਹੀ ਅਫਸੋਸ ਵਾਲੀ ਗੱਲ ਹੈ ਜੀ, ਬਹੁਤ ਦੁਖਦਾਈ ਗੱਲ ਹੋਈ ਹੈ।
ਇਹਦੇ 'ਚ ਕੋਈ ਸ਼ੱਕ ਨਹੀਂ, ਪਿੰਗਲਵਾੜੇ ਨਾਲ ਤਾਂ ਸਾਰਾ ਪਰਿਵਾਰ ਹੀ ਜੁੜਿਆ ਹੋਇਆ ਸੀਗਾ। ਇਹਨਾਂ ਦੇ ਮਿਸਿਸ ਇੰਨੀ ਸਪੋਰਟ ਸੀ ਉਹਨਾਂ ਨੂੰ। ਜੇ ਬੰਦਾ ਓਨੈਸਟ ਹੁੰਦਾ ਤਾਂ ਉਹਦੀ ਘਰਵਾਲੀ ਕਰਕੇ ਹੀ ਹੋ ਸਕਦਾ। ਜੇ ਬੰਦਾ ਬਹਾਦਰੀ ਨਾਲ ਲੜ ਸਕਦਾ ਕੁਰੀਤੀਆਂ ਦੇ ਮੁਤਾਬਕ, ਤਾਂ ਵੀ ਘਰਵਾਲੀ ਦੀ ਸਹਾਇਤਾ ਦੀ ਲੋੜ ਪੈਂਦੀ। ਤੇ ਬਹੁਤ ਛੋਟੀ ਉਮਰ ਦੇ ਵਿੱਚ ਸਾਥ ਛੱਡ ਗਏ ਤੇ ਬਹੁਤ ਦੁਖਦਾਈ ਗੱਲ। ਪਿੰਗਲਵਾੜਾ ਉਹਨਾਂ ਦੇ ਨਾਲ ਤਨੋਂ ਮਨੋਂ ਨਾਲ ਹੈ।
ਬਹੁਤ ਹੀ ਅਫਸੋਸ ਵਾਲੀ ਗੱਲ ਹੈ ਜੀ।
ਅੱਜ ਸਾਡੇ ਅੰਮ੍ਰਿਤਸਰ ਸ਼ਹਿਰ 'ਚ ਬੜੀ ਸ਼ੋਕ ਦੀ ਲਹਿਰ ਹੈ। ਅਸੀਂ ਇੱਕ ਬੜੀ ਵੱਡੀ ਸ਼ਖਸੀਅਤ ਹੈ ਲੇਡੀਜ਼ ਗਵਾਈ ਹੈ। ਪਰਮਾਤਮਾ ਦੀ ਜਾਣਾ ਤਾਂ ਸਾਰਿਆਂ ਨੇ ਹੀ ਹੈ, ਲੇਕਿਨ ਕੁਛ ਲੋਕ ਟਾਈਮ ਤੋਂ ਪਹਿਲੇ ਚਲੇ ਜਾਂਦੇ। ਇਸ ਕਰਕੇ ਹਰ ਬੰਦੇ ਦੇ ਮਨ ਦੇ ਵਿੱਚ ਬੜਾ ਦੁੱਖ ਹੈ। ਇਹ ਦੁੱਖ ਦੀ ਘੜੀ 'ਚ ਸਾਰੇ ਹੀ ਕੁੰਵਰ ਜੀ ਨਾਲ ਆ, ਪਰਮਾਤਮਾ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਦੇਵੇ। ਲੇਕਿਨ ਜਿਸ ਵੇਲੇ ਦਾ ਸੁਣਿਆ, ਉਸ ਵੇਲੇ ਦਾ ਸਾਰਿਆਂ ਦਾ ਮਨ ਜਿਹੜਾ ਦੇਖਿਆ, ਸਾਰਾ ਸ਼ਹਿਰ ਉਮੜਿਆ। ਐਸੇ ਕਰਕੇ ਉਹਨਾਂ ਦਾ ਪਿਆਰ ਔਰ ਉਹਨਾਂ ਦੀ ਜਿਹੜੀ ਇਮਾਨਦਾਰੀ ਹੈ, ਉਹ ਸਾਰਿਆਂ ਨੂੰ ਇੱਕ ਝੁਕਾਉਣਾ ਪਿਆ ਸਿਰ। ਔਰ ਮੈਂ ਵੀ ਔਰ ਮੇਰੀ ਐਸੋਸੀਏਸ਼ਨ ਵੀ ਇਸ ਦੁੱਖ ਭਰੀ ਘੜੀ 'ਚ ਕੁੰਵਰ ਜੀ ਨੂੰ ਸ਼ਰਧਾਂਜਲੀ ਦਿੰਦੀ ਹੈ। ਪਰਮਾਤਮਾ ਉਹਨਾਂ ਨੂੰ ਆਤਮਾ ਨੂੰ ਸ਼ਾਂਤੀ ਦੇਵੇ, ਕਿਉਂਕਿ ਇਸ ਟਾਈਮ ਦੇ ਉੱਤੇ ਕੋਈ ਇਹੋ ਜਿਹਾ ਵਰਡ ਨਹੀਂ ਜਿਸ ਵਰਡ ਨੂੰ ਮੈਂ ਕਹਿ ਸਕਾਂ ਕਿ ਦੁੱਖ ਘਟਾਇਆ ਜਾਵੇ, ਕਿਉਂਕਿ ਬਹੁਤ ਵੱਡਾ ਕਹਿਰ ਹੈ ਸਾਰੇ ਅੰਮ੍ਰਿਤਸਰ ਵਾਸੀਆਂ ਵਾਸਤੇ। ਔਰ ਸਾਰੀ ਜਮਾਤ ਦੇ ਲੋਕ ਦੇਖੇ ਤੁਸੀਂ ਇੱਥੇ, ਵਪਾਰੀ ਵਰਗ ਤੋਂ ਲੈ ਕੇ ਤੇ ਹਰ ਪਾਰਟੀ ਦੇ ਲੋਕ ਪਾਰਟੀਆਂ ਨੂੰ ਭੁੱਲ ਕੇ ਵੀ ਇੱਥੇ ਆਇਆ, ਕਿਉਂਕਿ ਇਹ ਇਨਸਾਨ ਹੀ ਬਹੁਤ ਡੀਸੈਂਟ ਹੈ ਔਰ ਹਰ ਬੰਦੇ ਨੂੰ ਦੁੱਖ ਹੈ ਇਸ ਚੀਜ਼ ਦਾ। ਮੈਂ ਇੱਕ ਵਾਰੀ ਫਿਰ ਆਪਣੀ ਐਸੋਸੀਏਸ਼ਨ ਵੱਲੋਂ, ਸਾਰੇ ਵਪਾਰੀਆਂ ਵੱਲੋਂ ਇਹ ਦੁੱਖ ਦੀ ਘੜੀ ਦੇ ਵਿੱਚ KunwarVijayPratapSingh ਨੂੰ ਸ਼ਰਧਾਂਜਲੀ ਦਿੰਦਾ।
ਕੈਮਰਾ ਪਰਸਨ ਵਿਪਨ ਦੇ ਨਾਲ ਜੋਤੀ ਬਹਿਲ, dainiksavera ਟੀਵੀ, ਅੰਮ੍ਰਿਤਸਰ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।